ਸ਼ੰਭੂ ਮੋਰਚੇ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿਸਾਨਾਂ ਦਾ ਪਹਿਲਾ ਜੱਥਾ ਜਿਹੜਾ ਅੱਜ ਮਰਜ਼ੀਵੜੇ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਤਿਆਰ ਹੈ। ਤਾਂ ਇਸ ਜੱਥੇ ਦੀ ਅਗਵਾਈ ਜਿਹੜਾ ਸੁਰਜੀਤ ਸਿੰਘ ਫੂਲ, ਜਿਹੜੇ ਕਿਸਾਨ ਆਗੂ ਨੇ, ਉਹ ਕਰ ਰਹੇ ਨੇ। ਸਾਡੇ ਨਾਲ ਸੁਰਜੀਤ ਸਿੰਘ ਫੂਲ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਤਿਆਰੀਆਂ ਨੇ, ਕਿਸ ਤਰ੍ਹਾਂ ਜੱਥਾ ਜਿਹੜਾ ਅੱਗੇ ਵੱਲ ਨੂੰ ਵਧੇਗਾ। ਫੂਲ ਸਾਹਿਬ, ਕਿਸ ਤਰ੍ਹਾਂ ਦੀ ਤਿਆਰੀ ਹੈ? ਸਭ ਤੋਂ ਪਹਿਲਾਂ ਤਾਂ ਘਰੇ ਕੀ ਕਹਿ ਕੇ ਆਏ ਹੋ?
ਤਿਆਰੀ ਜੀ ਬਿਲਕੁਲ ਪੂਰੀ ਹੈ, ਮਾਨਸਿਕ ਤੌਰ ਤੇ ਵੀ ਹੈ, ਸਰੀਰਕ ਤੌਰ ਤੇ ਵੀ ਹੈ। ਘਰਦਿਆਂ ਨੂੰ ਵੀ ਪਤਾ, ਘਰਦਿਆਂ ਨੂੰ ਦੱਸ ਕੇ ਆਏ ਆ। ਮਰਜੀਵੜਿਆਂ ਦਾ ਜਥੇ ਦਾ ਮਤਲਬ, ਮਰਜੀਵੜੇ ਸ਼ਬਦ ਦਾ ਅਰਥ ਹੀ ਇਹੀ ਹੈ, ਆਪਣੇ ਆਪ ਨੂੰ ਕੁਰਬਾਨ ਕਰਨ ਲਈ, ਮਰਨ ਲਈ ਪੇਸ਼ ਕਰਨਾ। ਇਸ ਕਰਕੇ ਜਿਹੜਾ 101 ਬੰਦਿਆਂ ਦਾ ਜਥਾ, ਜਿਹਦੀ ਅਸੀਂ ਚਾਰ ਆਗੂ ਅਗਵਾਈ ਕਰ ਰਹੇ ਹਾਂ, ਮੈਂ ਆ, ਸੁਰਜੀਤ ਸਿੰਘ ਫੂਲ ਹੈ, ਆਪਣਾ ਸਤਨਾਮ ਸਿੰਘ ਪੰਨੂ ਹੈ ਤੇ ਸੁਵਿੰਦਰ ਸਿੰਘ ਚੌਟਾਲਾ ਜੀ ਹੈ ਤੇ ਇੱਕ ਹਰਿਆਣੇ ਦੇ ਸਾਡੇ ਕਿਸਾਨ ਜਥੇਬੰਦੀ ਦੇ ਆਗੂ ਹੈ ਬਲਜਿੰਦਰ ਸਿੰਘ ਚੜਿਆਲਾ ਜੀ। ਚਾਰੇ ਅਸੀਂ ਅਗਵਾਈ ਕਰ ਰਹੇ ਹਾਂ ਤੇ ਬਿਲਕੁਲ ਤਿਆਰ ਹੋ ਕੇ ਆਏ ਹਾਂ ਜੀ। ਬੜੀ ਖੁਸ਼ੀ ਹੈ, ਸਾਡੇ ਤਾਂ ਭਾਗਾਂ ਵਾਲੀ ਗੱਲ ਹੈ ਵੀ ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਸ਼ਹਾਦਤ ਦਾ ਦਿਨ ਹੈ।
ਹਾਂਜੀ, ਮੀਡੀਆ
ਜਿਹੜਾ ਉਹਨਾਂ ਨੇ ਆਪ ਨੂੰ, ਅਸੀਂ ਤਾਂ ਕਹਿੰਦੇ ਆ ਵੀ ਮਰਜੀਵੜਿਆਂ ਦੇ ਤੌਰ ਤੇ ਪਹਿਲਾਂ ਉਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਸੀ। ਅਸੀਂ ਤਾਂ ਉਹਨਾਂ ਦੇ ਪੂਰਨਿਆਂ ਤੇ ਚੱਲਣ ਵਾਲੇ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਵੀ ਉਹਨਾਂ ਦੇ ਪੂਰਨੇ ਤੇ ਚੱਲ ਕੇ ਉਸ ਦਿਸ਼ਾ 'ਚ ਅੱਗੇ ਵਧ ਸਕੀਏ ਤੇ ਇਸ ਕਰਕੇ ਪੂਰੀ ਤਿਆਰੀ ਹੈ, ਸਾਰੇ ਪੱਖੋਂ ਤਿਆਰੀ ਹੈ।
ਜਿਸ ਤਰ੍ਹਾਂ ਦੇ ਹਾਲਾਤ ਲੱਗਦੇ ਨੇ, ਲੱਗਦਾ ਹੈ ਕਿ ਪ੍ਰਸ਼ਾਸਨ ਅੱਗੇ ਵੱਲ ਜਾਣ ਦੇਗਾ ਤੁਹਾਨੂੰ? ਜਿਸ ਤਰ੍ਹਾਂ ਬੈਰੀਕੇਡਿੰਗ ਕੀਤੀ ਹੋਈ ਹੈ, ਪਰਦੇ ਲਗਾਤੇ ਨੇ, ਪੈਰਾਮਿਲਟਰੀ ਫੋਰਸ ਤੈਨਾਤ ਹੈ, ਟ੍ਰੇਨਿੰਗਾਂ ਦਿੱਤੀਆਂ ਜਾ ਰਹੀਆਂ ਨੇ, ਲੱਗਦਾ ਹੈ ਕਿ ਇਹ ਹਾਲਾਤਾਂ ਤੋਂ ਕਿ ਅੱਗੇ ਜਾਣ ਦੇਣਗੇ?
ਬਿਲਕੁਲ, ਜਿਹੜੀਆਂ ਉਹਨਾਂ ਦੀਆਂ ਤਿਆਰੀਆਂ ਹੈਗੀਆਂ ਜੀ, ਉਹ ਦਿਖਾਉਂਦੀਆਂ ਨੇ ਵੀ ਉਹਨਾਂ ਨੇ ਅੱਗੇ ਲੰਘਣ ਨਹੀਂ ਦੇਣਾ। ਜਦੋਂ ਅਸੀਂ ਕੰਧ ਦੇ ਨੇੜੇ ਗਏ, ਉਹਨਾਂ ਨੇ ਆਪਣਾ ਜਿਹੜਾ ਜ਼ਬਰ ਹੈ, ਦੰਦ ਹੈ ਜਿਹੜੇ ਉਹਨਾਂ ਦੇ ਮੋਦੀ ਸਰਕਾਰ ਦੇ ਜਿਹੜੇ ਜਾਬਰ ਵਾਲੇ ਦੰਦ ਹੈ ਜਿਹੜੇ, ਉਹ ਉਹਨਾਂ ਨੇ ਸਾਨੂੰ ਦਿਖਾਉਣੇ ਆ। ਠੀਕ ਹੈ, ਅਸੀਂ ਤਿਆਰ ਹੈ ਵੀ ਚਲਾਉਣ ਉਹ ਆਪਣਾ ਜਿਹੜਾ ਗੋਲਾ ਹੈ, ਉਹਨਾਂ ਦੇ ਅਥਰੂ ਗੈਸ ਹੈ, ਉਹਨਾਂ ਕੋਲੇ ਗੋਲੀਆਂ ਨੇ, ਜੋ ਵੀ ਸਮਾਨ ਹੈ ਸਾਡੇ ਚਲਾਉਣ, ਸਾਰੀ ਦੁਨੀਆ ਦੇਖੂਗੀ ਮੀਡੀਆ ਰਾਹੀਂ, ਪਤਾ ਲੱਗੂਗਾ ਇਹਦਾ ਮੋਦੀ ਸਰਕਾਰ ਦਾ ਜਿਹੜਾ ਕਹਿੰਦੇ ਆ ਵੀ ਇੱਥੇ ਲੋਕਤੰਤਰ ਹੈ, ਵੀ ਕਿਸਾਨਾਂ ਦੇ ਅਸੀਂ ਪੱਖੀ ਆ, ਕਿਸਾਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ, ਉਹਨਾਂ ਦੇ ਗੋਲੇ ਚਲਾਏ ਜਾ ਰਹੇ, ਫੱਟੜ ਕੀਤਾ ਜਾ ਰਿਹਾ, ਹੋ ਸਕਦਾ ਕੋਈ ਸ਼ਹੀਦ ਵੀ ਹੋ ਜੇ। ਸੋ ਇਸ ਕਰਕੇ ਅਸੀਂ ਤਾਂ ਤਿਆਰ ਹਾਂ ਵੀ ਦੁਨੀਆ ਦੇਖੇ ਇਹਦਾ ਮੋਦੀ ਸਰਕਾਰ ਦਾ ਜਿਹੜਾ ਚਿਹਰਾ ਹੈਗਾ, ਕਿਰਦਾਰ ਹੈਗਾ, ਉਹ ਨੰਗਾ ਹੋਵੇ ਦੁਨੀਆ ਸਾਹਮਣੇ, ਉਹਦਾ ਪਰਦਾ ਫਾਸ਼ ਹੋਵੇ ਤੇ ਪਰਦਾ ਫਾਸ਼ ਹੁੰਦੀ ਅੱਜ ਦੁਨੀਆ ਦੇਖੂਗੀ ਜੀ।
101 ਕਿਸਾਨ ਇਸ ਜਥੇ ਦੇ ਵਿੱਚ ਸ਼ਾਮਿਲ ਨੇ, ਉਹਨਾਂ ਦੀ ਚੋਣ ਕਿਸ ਤਰ੍ਹਾਂ ਹੋਈ, ਉਹ ਕਿਸ ਤਰ੍ਹਾਂ ਸ਼ਾਮਿਲ ਕੀਤੇ ਗਏ ਇਸ ਜਥੇ ਦੇ ਵਿੱਚ? ਕੀ ਕੋਈ ਉਸ ਦੇ ਲਈ ਫਾਰਮ ਵਗੈਰਾ ਭਰਿਆ ਗਿਆ ਸੀਗਾ ਇਸ ਤਰ੍ਹਾਂ ਦਾ?
ਨਹੀਂ ਜੀ, ਉਹ ਅਸੀਂ ਫਾਰਮ ਵੀ ਹੈਗਾ ਵੀ ਉਹਦਾ ਸਿਰਫ ਫਾਰਮ ਦਾ ਜਿਹੜੇ ਦਾ ਬੰਦਿਆਂ ਦੇ ਹੁਣ 40-40 ਸਾਲ ਦੇ ਕੰਮ ਕਰਦੇ ਆ, ਹਰ ਤਰ੍ਹਾਂ ਦੇ ਉਹਨਾਂ ਨੇ ਇਹ ਤੋਂ ਪਹਿਲਾਂ ਜ਼ਬਰ ਝੱਲਿਆ, ਉਹਨਾਂ ਲਈ ਤਾਂ ਕੋਈ ਟੈਸਟ ਦੀ ਲੋੜ ਹੀ ਨਹੀਂ। ਕਈ ਵਾਰੀ ਕੋਈ ਨਵਾਂ ਸਿੰਘ ਆ ਜਾਂਦਾ, ਨਵਾਂ ਕਿਸਾਨ ਹੁੰਦਾ, ਪਹਿਲੀ ਵਾਰੀ ਆਇਆ ਹੁੰਦਾ, ਉਹਦਾ ਉਹਦੇ ਵਾਸਤੇ ਹੈ ਵੀ ਤਾਂ ਕਿ ਉਹਨੂੰ ਕੱਲ ਨੂੰ ਐਂ ਨਾ ਕਹੇ ਵੀ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਵੀ ਭਾਈ ਇੱਥੇ ਜਾਨ ਵੀ ਕੁਰਬਾਨ ਕਰਨੀ ਪੈ ਸਕਦੀ ਹੈ। ਵੀ ਜਿਹੜਾ ਵੀ ਬੰਦਾ ਆਵੇ ਉਹ ਪੂਰੀ ਤਰ੍ਹਾਂ ਨਵੇਂ ਬੰਦਿਆਂ ਲਈ ਫਾਰਮ ਹੈ, ਜਿਹੜੇ ਬੰਦੇ ਪੁਰਾਣੇ ਆ, ਜਿਨ੍ਹਾਂ ਨੇ ਪਹਿਲਾਂ ਜੇਲ੍ਹਾਂ ਕੱਟੀਆਂ ਨੇ, ਜ਼ਬਰ ਝੱਲਿਆ ਸਰਕਾਰ ਦਾ, ਉਹਨਾਂ ਲਈ ਕੋਈ ਫਾਰਮਾਂ ਦੀ ਲੋੜ ਨਹੀਂ।
ਜਿਸ ਤਰ੍ਹਾਂ ਹਰਿਆਣਾ ਪ੍ਰਸ਼ਾਸਨ ਦੇ ਬਿਆਨ ਵੀ ਨਜ਼ਰ ਆਏ, ਕੱਲ ਐਸਪੀ ਦਾ ਬਿਆਨ ਆਂਦਾ ਅੰਬਾਲਾ ਦੇ, ਉਹ ਕਹਿੰਦੇ ਨੇ ਕਿ ਭਾਈ ਜੇਕਰ ਤੁਸੀਂ ਅੱਗੇ ਆਣਾ ਹੈ, ਦਿੱਲੀ ਵੱਲ ਨੂੰ ਜਾਣਾ ਹੈ, ਦਿੱਲੀ ਰਾਜਧਾਨੀ ਜਾਣਾ ਹੈ, ਤਾਂ ਉਸ ਦੇ ਲਈ ਪਰਮਿਸ਼ਨ ਲੈਣੀ ਪਏਗੀ। ਲੱਗਦਾ ਹੈ ਕਿ ਹੁਣ ਸਾਨੂੰ ਦਿੱਲੀ ਜਾਣ ਦੇ ਲਈ, ਆਪਣੀ ਰਾਜਧਾਨੀ ਜਾਣ ਦੇ ਲਈ ਵੀ ਪਰਮਿਸ਼ਨ ਲੈਣ ਦੀ ਜ਼ਰੂਰਤ ਹੈ?
ਬਿਲਕੁਲ ਜੀ, ਇਹਦਾ ਕੋਈ ਲੌਜਿਕ ਨਹੀਂ ਬਣਦਾ, ਬੇਤੁਕੀ ਗੱਲ ਹੈ। ਪਰਮਿਸ਼ਨ ਵਾਲੀ ਗੱਲ ਜਦੋਂ ਅਸੀਂ ਦਿੱਲੀ 'ਚ ਐਂਟਰ ਕਰਾਂਗੇ ਉਦੋਂ ਕਹਿ ਸਕਦਾ। ਹੁਣ ਪੰਜਾਬ ਅਸੀਂ ਉੱਥੋਂ ਹਰਿਆਣੇ ਆਪਣਾ ਪਾਕਿਸਤਾਨ ਦੀ ਹੱਦ ਤੋਂ ਆਏ ਆ, ਗੁਰਦਾਸਪੁਰ ਤੋਂ ਕੁਛ ਸਾਡੇ ਜਿਹੜੇ ਜਥੇ ਨੇ। ਪੰਜਾਬ ਨੇ ਤਾਂ ਸਾਨੂੰ ਪੁੱਛਿਆ ਨਹੀਂ ਵੀ ਭਾਈ ਤੁਸੀਂ ਦਿੱਲੀ ਜਾ ਰਹੇ ਹੋ, ਕੋਈ ਕਸ਼ਮੀਰ ਤੋਂ ਵੀ ਆ ਸਕਦਾ। ਉਹਦਾ ਦਿੱਲੀ ਦੀ ਪਰਮਿਸ਼ਨ ਦੀ ਤਾਂ ਜਦੋਂ ਦਿੱਲੀ 'ਚ ਐਂਟਰ ਕਰਾਂਗੇ ਉਦੋਂ ਕੋਈ ਪੁੱਛ ਸਕਦਾ। ਮਗਰੇ ਕੋਈ ਪੁੱਛੇ ਰਸਤੇ 'ਚ ਵੀ ਦਿੱਲੀ ਦੀ ਪਰਮਿਸ਼ਨ ਹੈਗੀ ਹੈ ਕਿ ਹਰਿਆਣੇ ਵਾਲਿਆਂ ਨੂੰ ਕੋਈ ਪੁੱਛਣ ਦੀ ਲੋੜ ਹੈ? ਹਰਿਆਣੇ ਵਾਲਿਆਂ ਨੂੰ ਤਾਂ ਜਿਹੜੀ ਰਾਜਧਾਨੀ ਹੈ ਹਰਿਆਣੇ ਦੀ, ਜੇ ਅਸੀਂ ਚੰਡੀਗੜ੍ਹ ਜਾਂਦੇ ਹੋਗੇ ਫੇਰ ਕਹਿ ਸਕਦੇ ਆ ਵੀ ਤੁਸੀਂ ਹਰਿਆਣੇ ਦੀ ਰਾਜਧਾਨੀ 'ਚ ਵੜ ਰਹੇ ਹੋ ਤੁਸੀਂ, ਤੇ ਇਸ ਕਰਕੇ ਪਰਮਿਸ਼ਨ ਦਿਖਾਓ। ਜ਼ਿਆਦਾ ਦਿੱਲੀ ਰਹੇ ਆ, ਦਿੱਲੀ ਵਾਲੇ ਪੁੱਛ ਲੈਣ ਜਦੋਂ ਅਸੀਂ ਦਿੱਲੀ ਜਾਵਾਂਗੇ। ਹਰਿਆਣੇ ਵਾਲਿਆਂ ਨੂੰ ਪੁੱਛਣ ਦਾ ਕੀ ਹੱਕ ਹੈ? ਕੋਈ ਤੁਕ ਹੀ ਨਹੀਂ ਬਣਦੀ, ਕੋਈ ਲੌਜਿਕ ਹੀ ਨਹੀਂ ਬਣਦਾ, ਇਹ ਬਿਲਕੁਲ ਬੇਤੁਕੀ ਗੱਲ ਹੈ ਜੀ।
ਜਿਸ ਤਰ੍ਹਾਂ ਹਾਲਾਤ ਲੱਗ ਰਹੇ ਨੇ, ਪੂਰੀ ਤਿਆਰੀ ਹੈ ਕਿ ਭਾਈ ਜੇਕਰ ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਬਿਆਨ ਆਇਆ ਐਸਪੀ ਦਾ, ਉਹ ਕਹਿੰਦੇ ਕਿ ਜੇਕਰ ਸਾਨੂੰ 144 ਧਾਰਾ ਲਾਈ ਪਈ ਹੈ ਇੱਥੇ, ਪੰਜ ਤੋਂ ਵੱਧ ਜ਼ਿਆਦਾ ਬੰਦੇ ਇੱਥੇ ਇਕੱਠੇ ਨਹੀਂ ਹੋ ਸਕਦੇ। ਜੇਕਰ ਕੋਈ ਇਸ ਤਰ੍ਹਾਂ ਦੀ ਹਲਚਲ ਹੁੰਦੀ ਹੈ, ਜੇਕਰ ਕੋਈ ਇਸ ਤਰ੍ਹਾਂ ਦਾ ਐਕਸ਼ਨ ਹੁੰਦਾ ਹੈ, ਤਾਂ ਉਸ ਦੇ ਲਈ ਕਿਸਾਨ ਕਿਸ ਤਰ੍ਹਾਂ ਤਿਆਰ ਨੇ?
ਦੇਖੋ ਜੀ, ਪਹਿਲੀ ਗੱਲ ਅਸੀਂ ਇੱਥੇ ਕੋਈ ਰੈਲੀ ਇਕੱਠ ਨਹੀਂ ਕਰਨਾ, ਅਸੀਂ ਤਾਂ ਪੈਦਲ ਮਾਰਚ ਕਰਨਾ ਕਿਹਾ ਉਹਨਾਂ ਨੂੰ। ਰੁਕਣਾ ਤਾਂ ਹੈ ਹੀ ਨਹੀਂ ਵੀ ਕੋਈ ਰੈਲੀ ਹੈ ਜਾਂ ਕੋਈ ਕਾਨਫਰੰਸ ਹੈ ਕੋਈ। ਉਹ ਤਾਂ ਜਿਵੇਂ ਆਮ ਸਾਰੀ ਜਨਤਾ ਦੁਨੀਆ ਦਿੱਲੀ ਜਾ ਰਹੀ ਹੈ। ਤੜਕੇ ਤੁਹਾਨੂੰ ਪਤਾ ਵੀ ਇਸ ਰੋਡ ਉੱਤੋਂ ਦੀ ਬੱਸਾਂ ਰਾਹੀਂ ਵੀ, ਗੱਡੀਆਂ ਰਾਹੀਂ ਵੀ, ਆਪਦੇ ਵਹੀਕਲਾਂ ਰਾਹੀਂ ਹਜ਼ਾਰਾਂ ਲੋਕ ਜਾਂਦੇ ਨੇ, ਉਹਨਾਂ ਦੀ ਤਰ੍ਹਾਂ ਅਸੀਂ ਜਾ ਰਹੇ ਹਾਂ। ਜੇ ਤਾਂ ਅਸੀਂ ਇੱਥੇ ਨਾ ਕੋਈ ਕਰ ਰਹੇ ਹੋਗੇ, ਅੰਬਾਲੇ ਦੇ ਵਿੱਚ ਕੋਈ ਅਸੀਂ ਅਸੈਂਬਲੀ ਕਰ ਰਹੇ ਹੋਗੇ, ਕੋਈ ਵੱਡਾ ਇਕੱਠ ਕਰ ਰਹੇ ਹੋਗੇ, ਕੋਈ ਵੱਡੀ ਮਹਾਪੰਚਾਇਤ ਕਰ ਰਹੇ ਹੋਗੇ, ਫਿਰ ਉਹ ਕਹਿ ਸਕਦੇ ਆ ਵੀ ਭਾਈ ਇੱਥੇ ਇਕੱਠ ਨਹੀਂ ਕਰਨਾ। ਇਕੱਠ ਤਾਂ ਅਸੀਂ ਕਰ ਹੀ ਨਹੀਂ ਰਹੇ, ਅਸੀਂ ਤਾਂ ਕੂਚ ਕਰ ਰਹੇ ਹਾਂ ਪੈਦਲ। ਜਿਵੇਂ ਦੂਜੇ ਬੱਸਾਂ ਤੇ ਜਾਣਗੇ, ਅਸੀਂ ਪੈਦਲ ਜਾ ਰਹੇ ਹਾਂ। ਬੱਸਾਂ ਤੇ ਵੀ ਜੇ ਇੱਕ ਬੱਸ ਦੇ ਵਿੱਚ ਘੱਟੋ ਘੱਟ 100-100 ਬੰਦਾ ਹੁੰਦਾ, ਉਹਨਾਂ ਦੇ ਹਿਸਾਬ ਨਾਲ ਤਾਂ ਉਹ ਵੀ ਗਲਤ ਹੈ। ਫਿਰ ਪੰਜ ਬੰਦਿਆਂ ਤੋਂ ਵੱਧ ਤਾਂ ਉਹ ਵੀ ਬੱਸਾਂ ਵਾਲੀ ਸਵਾਰੀ ਵੀ ਵੱਧ ਗਈ, ਫਿਰ ਤਾਂ ਉਹਨਾਂ ਨੂੰ ਵੀ ਕਰਨਾ ਚਾਹੀਦਾ ਵੀ ਜਿਹੜੇ ਬੱਸ ਦੇ ਵਿੱਚ ਵੀ ਪੰਜ ਤੋਂ ਵੱਧ ਨਾ ਜਾਣ ਇਹ। ਸੋ ਇਸ ਕਰਕੇ ਇਹਦੀ ਕੋਈ ਤੁਕ ਨਹੀਂ ਬਣਦੀ। ਉਹ ਹੁੰਦੀ ਆ ਜੇ ਇੱਥੇ ਕੋਈ ਇਕੱਠ ਕਰਨ, ਜੇ ਅੰਬਾਲੇ 'ਚ ਅਸੀਂ ਕੋਈ ਇਕੱਠ ਕਰਨਾ ਹੋਵੇ, ਕੋਈ ਇਕੱਠ ਨਹੀਂ ਕਰਨਾ ਅਸੀਂ। ਅਸੀਂ ਤਾਂ 100-100 ਦਾ ਜਥਾ ਹੈਗਾ, ਉਹ ਪੈਦਲ ਹੈ, ਉਹ ਜਾਊਗਾ, ਕੋਈ ਅਸੈਂਬਲੀ ਨਹੀਂ। ਹਾਂ, ਜੇ ਇਕੱਠ ਅਸੀਂ ਕਹਿੰਦੇ ਆ ਵੀ ਸਾਡਾ ਮੰਗ ਕੀਤੀ ਆ ਅਸੀਂ ਵੀ ਸਾਨੂੰ ਜੰਤਰ ਮੰਤਰ ਤੇ ਜਾਂ ਰਾਮਲੀਲਾ ਗਰਾਊਂਡ ਦੇ ਵਿੱਚ ਥਾਂ ਦਿੱਤਾ ਜਾਵੇ, ਉੱਥੇ ਇਕੱਠ ਕਰਾਂਗੇ ਅਸੀਂ। ਰਸਤੇ 'ਚ ਸਾਨੂੰ ਇਕੱਠ ਕਰਨ ਦੀ ਕੀ ਲੋੜ ਹੈ?
ਜਥਾ ਜਾਊਗਾ ਕਿਸ ਤਰ੍ਹਾਂ? ਜਿਸ ਤਰ੍ਹਾਂ ਬੈਰੀਕੇਡਿੰਗ ਲੱਗੀ ਹੋਈ ਹੈ, ਇਹਨਾਂ ਨੇ ਤਾਂ ਜਾਣ ਨਹੀਂ ਦੇਣਾ ਹੈਗਾ, ਜਾਊਗਾ ਕਿਸ ਤਰ੍ਹਾਂ? ਹੁਣ ਸਵਾਲ ਤਾਂ ਇਹ ਹੈ ਕਿ ਬਈ ਜਾਣਾ ਕਿਸ ਤਰ੍ਹਾਂ ਹੈ? ਦਿੱਲੀ ਕੂਚ ਦਾ ਐਲਾਨ ਹੋ ਚੁੱਕਿਆ, ਨਿਕਲਾਂਗੇ ਕਿਸ ਤਰ੍ਹਾਂ ਇੱਥੋਂ?
ਦੇਖੋ ਜੀ, ਬੈਰੀਕੇਡਿੰਗ ਕੀਤੀ ਹੈ, ਬੈਰੀਕੇਡਿੰਗ ਦੇ ਨੇੜੇ ਜਾਵਾਂਗੇ। ਜੇ ਸਾਨੂੰ ਐ ਹੁੰਦਾ ਬੈਰੀਕੇਡਿੰਗ ਦੇ ਨੇੜੇ ਨੇੜੇ ਤੱਕ ਨਹੀਂ ਰੋਕਦੇ, ਫਿਰ ਅਸੀਂ ਉੱਤੇ ਤਾਂ ਚੜ੍ਹ ਹੀ ਸਕਦੇ ਹਾਂ, ਅਸੀਂ ਇੱਕ ਦੂਜੇ ਨੂੰ ਚੜ੍ਹਾ ਸਕਦੇ ਹਾਂ, ਉੱਤੋਂ ਦੀ ਲੰਘ ਜਾਵਾਂਗੇ। ਕੰਧ ਦੇ ਉੱਤੋਂ ਦੀ ਕਿਹੜਾ ਚੜ੍ਹਿਆ ਨਹੀਂ ਜਾ ਸਕਦਾ। ਇਹ ਸਾਡਾ ਹੈਗਾ ਵੀ ਜਿਵੇਂ ਵੀ ਲੰਘਿਆ ਗਿਆ ਅਸੀਂ ਲੰਘਣ ਦਾ ਯਤਨ ਕਰਾਂਗੇ, ਅਸੀਂ ਨਾਟਕ ਨਹੀਂ ਕਰਾਂਗੇ ਉੱਥੇ।
ਜਿਸ ਤਰ੍ਹਾਂ ਪਿਛਲੀ ਵਾਰੀ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ ਨਾ, ਕਾਫੀ ਮਾਹੌਲ ਬੜਾ ਹੋਇਆ ਸੀਗਾ ਉਰੇ, ਕਈ ਕਿਸਾਨ ਸ਼ਹੀਦ ਹੋਏ, ਫੱਟੜ ਹੋਏ। ਜੇਕਰ ਉਸ ਤਰ੍ਹਾਂ ਦੀ ਤਸਵੀਰ ਬਣਦੀ ਹੈ ਤਾਂ ਉਸ ਦੇ ਲਈ ਕੀ ਤਿਆਰੀ ਕੀਤੀ ਹੈ? ਵਲੰਟੀਅਰ ਤੈਨਾਤ ਕਰ ਦਿੱਤੇ ਰੈਸਕਿਊ ਦੇ ਲਈ, ਉਸ ਤੋਂ ਇਲਾਵਾ ਕੀ ਕੁਝ ਤਿਆਰੀ ਹੈ?
ਉਹ ਸਾਰਾ ਕੁਝ ਜੀ, ਰੈਸਕਿਊ ਵਾਲੇ ਸਾਰੀ ਟੀਮਾਂ ਤਿਆਰ ਹੈ। ਜੇ ਬੰਦਾ ਕੋਈ ਮਤਲਬ ਕੈਜੂਅਲ, ਮਤਲਬ ਫੱਟੜ ਹੋ ਜਾਂਦਾ, ਡਿੱਗ ਪੈਂਦਾ ਬੇਹੋਸ਼ ਹੋ ਕੇ, ਉਹਨੂੰ ਚੱਕਣ ਦੀ ਖਾਤਰ ਸਾਰਾ ਕੁਝ ਜਿਹੜੀਆਂ ਰੈਸਕਿਊ ਟੀਮਾਂ ਤਿਆਰ ਨੇ। ਤੇ ਬਾਕੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਉਹ ਤਾਂ ਪਹਿਲਾਂ ਵਾਲਾ ਸਵਾਲ ਹੀ ਹੋ ਗਿਆ, ਫੱਟੜ ਕਰ ਜੇ ਕਰਨਾ ਫੱਟੜ, ਅਸੀਂ ਤਾਂ ਤਿਆਰ ਹਾਂ, ਕਰ ਲੈਣ। ਉਦੋਂ ਬਾਅਦ ਸਾਡਾ ਸਾਰੇ ਪ੍ਰਬੰਧ ਕੀਤੇ ਹੋਏ ਆ ਵੀ ਜਿਹੜੇ ਬੰਦੇ ਉੱਥੋਂ ਮਤਲਬ ਬੇਹੋਸ਼ ਹੋ ਕੇ ਡਿੱਗ ਪਏ ਜਾਂ ਕੋਈ ਬੰਦਾ ਚਲਾਣਾ ਕਰ ਗਿਆ ਕੋਈ, ਉਹਨਾਂ ਨੂੰ ਸਾਰਾ ਚੱਕਣ ਦਾ, ਸਾਂਭਣ ਦਾ ਸਾਡੀਆਂ ਸਾਰੀਆਂ ਟੀਮਾਂ ਹੈਗੀਆਂ ਨੇ।
ਮਤਲਬ ਜਾਣਾ ਜ਼ਰੂਰ ਅੱਜ।
ਬਿਲਕੁਲ ਜਾਵਾਂਗੇ ਜੀ, ਕੋਈ ਅਸੀਂ ਦਿਖਾਵਾ ਕਰਨ ਨਹੀਂ ਜਾਣਾ, ਸੱਚੀ ਮੁੱਚੀ ਜਾਣਾ ਜੀ। ਠੀਕ ਹੈ।
ਬਿਲਕੁਲ, ਦਿੱਲੀ ਕੂਚ ਕਰਨ ਦੇ ਲਈ ਮਰਜੀਵੜੇ ਦਾ ਜਥਾ ਜਿਹੜਾ ਹੈ ਉਹ ਪੂਰਾ ਤਿਆਰ ਨਜ਼ਰ ਆ ਰਿਹਾ ਹੈ। ਤਾਂ ਜਿਹੜੇ ਮੋਰਚੇ ਦੀ ਜਥੇ ਦੀ ਅਗਵਾਈ ਕਰ ਰਹੇ ਨੇ ਸੁਰਜੀਤ ਸਿੰਘ ਫੂਲ, ਉਹ ਸਾਡੇ ਨਾਲ ਸੀ, ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਭਾਈ ਜਿੰਨਾ ਮਰਜ਼ੀ ਤਸ਼ੱਦਦ ਸਾਡੇ ਉੱਪਰ ਕਰ ਲਓ, ਜਿੰਨਾ ਮਰਜ਼ੀ ਐਕਸ਼ਨ ਸਾਡੇ ਉੱਪਰ ਅੰਬਾਲਾ ਸਰਕਾਰ, ਹਰਿਆਣਾ ਸਰਕਾਰ ਲੈ ਲਵੇ, ਅਸੀਂ ਰੁਕਣ ਵਾਲਿਆਂ ਚੋਂ ਨਹੀਂ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਆਗੂ ਸਾਹਿਬਾਨਾਂ ਨੇ ਅੱਜ ਅਗਵਾਈ ਕਰਨੀ ਆ, ਜਿਨ੍ਹਾਂ ਨੇ 101 ਦੇ ਜਥੇ ਨੂੰ ਦਿੱਲੀ ਵੱਲੇ ਲੈ ਕੇ ਜਾਣਾ ਵਾ, ਉਹਨਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਤਨਾਮ ਸਿੰਘ ਜੀ ਪੰਨੂ, ਦਵਿੰਦਰ ਸਿੰਘ ਚਤਾਲਾ ਔਰ ਬੀਕੇਯੂ ਕ੍ਰਾਂਤੀਕਾਰੀ ਦੇ ਆਗੂ ਫੂਲ ਸਾਹਿਬ, ਸਰਜੀਤ ਸਿੰਘ ਜੀ ਫੂਲ
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬੈਰੀਕੇਡਿੰਗ ਜਿੱਥੇ ਪ੍ਰਸ਼ਾਸਨ ਨੇ ਕੀਤੀ ਹੋਈ ਹੈ ਉੱਥੇ ਤੱਕ ਜਾਵਾਂਗੇ, ਜੇਕਰ ਉਹ ਸਾਨੂੰ ਰੋਕਣਗੇ ਤਾਂ ਅਸੀਂ ਉੱਥੇ ਰੁਕਾਂਗੇ, ਲੇਕਿਨ ਜੇਕਰ ਸਾਨੂੰ ਨਹੀਂ ਰੋਕਦੇ ਤਾਂ ਅਸੀਂ ਬੈਰੀਕੇਡ ਕ੍ਰੋਸ ਕਰਨ ਦੀ, ਟੱਪਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਜੇਕਰ ਇੱਥੇ ਮਾਹੌਲ ਤਣਾਅਪੂਰਨ ਬਣਦਾ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਿਆਰ ਹਾਂ ਉਸ ਦੇ ਲਈ, ਅਸੀਂ ਮੈਂਟਲੀ ਵੀ ਤਿਆਰ ਹੈ, ਫਿਜ਼ੀਕਲ ਵੀ ਤਿਆਰ ਹੈ। ਤਾਂ ਵਲੰਟੀਅਰ ਤੁਸੀਂ ਦੇਖੋਗੇ ਇਸ ਥਾਂ ਦੇ ਉੱਪਰ ਵਲੰਟੀਅਰ ਲੱਗੇ ਹੋਏ ਨਜ਼ਰ ਆ ਰਹੇ ਨੇ।
ਔਰ ਬਹਿਰਾਮ ਕੇ ਦੇ ਆਗੂ ਜਾਣਗੇ, ਲੌਂਗੋਵਾਲ ਦੇ ਆਗੂ ਜਾਣਗੇ, ਨਾਲ ਆਜ਼ਾਦ ਬੀਕੇਯੂ ਆਜ਼ਾਦ ਲੌਂਗੋਵਾਲ ਗਰੁੱਪ ਔਰ
ਇਹ ਤਸਵੀਰ ਜਿਹੜੀ ਹੈ ਸ਼ੰਭੂ ਮੋਰਚੇ ਦੀ ਤਸਵੀਰ ਹੈ, ਕਾਫੀ ਖਾਸ ਤਸਵੀਰ ਹੈ। ਕਿਸਾਨ ਜਿਹੜੇ ਨੇ ਉਹ ਅੱਜ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਤਿਆਰ ਨੇ। ਦੇਖਣਾ ਹੋਵੇਗਾ ਕਿਸ ਤਰ੍ਹਾਂ ਦੇ ਹਾਲਾਤ ਇਸ ਥਾਂ ਦੇ ਉੱਪਰ ਬਣਦੇ ਨੇ।
ਬੀਕੇਯੂ ਦੁਆਬਾ ਹੁਸ਼ਿਆਰਪੁਰ,
ਇਹ ਸਵੇਰ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਿਸਾਨ ਜਿਹੜੇ ਤਿਆਰ ਨਜ਼ਰ ਆ ਰਹੇ ਨੇ।
ਹਾਂਜੀ, ਬੀਕੇਯੂ ਢੇਰੀ ਕਲਾਂ, ਬੀਕੇਯੂ ਸ਼ਹੀਦ ਭਗਤ ਸਿੰਘ ਹਰਿਆਣਾ।
ਅੱਜ ਪੈਦਲ ਮਾਰਚ ਜਿਹੜਾ ਕਿਸਾਨਾਂ ਦਾ ਦਿੱਲੀ ਵੱਲ ਨੂੰ ਉਹ ਰਵਾਨਾ ਹੋਣਾ ਹੈ।